ਸਮਗਲਰ ਨਸ਼ਾ ਸਪਲਾਈ ਦੇ ਵੱਖੋ ਵੱਖ ਢੰਗ ਲੱਭ ਰਹੇ ਨੇ, ਲੇਕਿਨ ਪੁਲਿਸ ਤੋਂ ਨਹੀਂ ਬਚ ਸਕਦੇ। ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਪਟਿਆਲਾ ਤੋਂ, ਜਿੱਥੇ ਦਿੱਲ੍ਹੀ-ਅੰਮ੍ਰਿਤਸਰ ਜਾਣ ਵਾਲੀ ਟਰੇਨ ਦੇ ਵਿੱਚੋਂ ਇੱਕ ਵਿਅਕਤੀ ਨੂੰ 9000 ਨਸ਼ੀਲੇ ਕੈਪਸੂਲਾਂ ਨਾਲ ਕਾਬੂ ਕੀਤਾ ਗਿਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਰਾਜਪੁਰਾ ਰੇਲਵੇ ਸਟੇਸ਼ਨ ਤੇ ਚੈਕਿੰਗ ਦੌਰਾਨ ਪਰਮਜੀਤ ਸਿੰਘ ਨਾਮੀ ਵਿਅਕਤੀ ਨੂੰ ਕਾਬੂ ਕੀਤਾ ਗਿਆ ਹੈ, ਜੋ ਕਿ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ ਤੇ ਦਿੱਲੀ ਤੋਂ ਅੰਮ੍ਰਿਤਸਰ ਆ ਰਿਹਾ ਸੀ, ਜਿਸ ਦੇ ਕੋਲੋਂ 9000 ਨਸ਼ੀਲੇ ਕੈਪਸੂਲ ਬਰਾਮਦ ਹੋਏ ਨੇ। ਪੁਲਿਸ ਨੇ ਉਕਤ ਵਿਅਕਤੀ ਨੂੰ ਗ੍ਰਿਫਤਾਰ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਮਾਨਯੋਗ Special DGP Railways Punjab Madam Shashi Prabha ਦਿਸ਼ਾ ਨਿਰਦੇਸ਼ਾਂ ਹੇਠ ਰੇਲਵੇਜ਼ ਤੇ ਅਸੀਂ ਸਟੇਸ਼ਨਾਂ ਤੇ ਟ੍ਰੇਨ ਦੀ ਸਪੈਸ਼ਲ ਚੈਕਿੰਗ ਮੁਹਿੰਮ ਚਲਾ ਰਹੇ ਹਾਂ, ਜਿਹਦੇ ਤਹਿਤ ਕੱਲ੍ਹ ਰਾਜਪੁਰਾ ਰੇਲਵੇ ਸਟੇਸ਼ਨ ਤੇ ਇੰਸਪੈਕਟਰ ਸਾਡੇ SHO Ankurdeep Singh ਤੇ ASI Jaswinder Singh, ਚੌਂਕੀ ਇੰਚਾਰਜ ਰਾਜਪੁਰਾ ਦੀ ਅਗਵਾਈ ਹੇਠ ਚੈਕਿੰਗ ਕੀਤੀ ਜਾ ਰਹੀ ਸੀ ਰਾਜਪੁਰੇ, ਤੇ ਉੱਥੇ ਅਸੀਂ ਇੱਕ ਬੰਦਾ ਰਾਉਂਡ ਅਪ ਕੀਤਾ ਹੈ, ਪਰਮਜੀਤ ਸਿੰਘ। ਇਹ ਹੈਗਾ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ। ਇਸ ਤੋਂ ਅਸੀਂ 9000 ਗੋਲੀਆਂ, ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ ਨੇ।
ਕਿੱਥੋਂ ਆ ਰਹੇ ਸੀ, ਕਿੱਥੇ ਲੈ ਕੇ ਜਾ ਰਹੇ ਸੀ?
ਇਹ ਦਿੱਲੀ ਤੋਂ ਲੈ ਕੇ ਆ ਰਿਹਾ ਸੀਗਾ ਤੇ ਅੱਗੇ ਅੰਮ੍ਰਿਤਸਰ ਜਾ ਰਿਹਾ ਸੀਗਾ।
ਕੰਮ ਕਾਰ ਕੀ ਕਰਦਾ ਜੀ ਇਹ? ਮਤਲਬ ਪਹਿਲੇ ਵੀ ਇਹਦੇ ਕੋਈ ਪਰਚਾ ਵਗੈਰਾ?
ਹਾਂ, ਪਹਿਲਾਂ ਇਸ ਦੇ ਦੋ ਪਰਚੇ ਰਜਿਸਟਰਡ ਨੇ, ਅਸੀਂ ਪਤਾ ਕੀਤਾ ਹੈ। ਦੋ ਪਰਚੇ ਅਸੀਂ, ਇੱਕ ਤਾਂ NDPS ਦਾ ਹੀ ਹੈ, ਇੱਕ 751 ਦਾ, ਮਤਲਬ ਇਹ ਕ੍ਰਿਮੀਨਲ ਪਿੱਛੋਂ ਬੈਕਗ੍ਰਾਉਂਡ ਦਾ ਬੰਦਾ ਹੈ।
ਕਿੱਥੇ ਲਿਆ ਕੇ ਵੇਚਦਾ ਸੀ, ਕਿੱਥੋਂ ਲਿਆ?
ਇਹ ਅੱਗੇ ਹੁਣ ਅਸੀਂ ਇਹ ਬੜੇ ਪ੍ਰੀਲਿਮਿਨਰੀ ਸਟੇਜ ਆ, ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ, ਫਾਰਵਰਡ ਬੈਕਵਰਡ ਲਿੰਕਿੰਗ ਇਹਦੀ ਕੱਢਾਂਗੇ ਤੇ ਫਿਰ ਦੇਖਦੇ ਹਾਂ ਅੱਗੇ ਕਿੱਥੇ ਕੀ ਸਪਲਾਈ ਕਰਦਾ।
ਇਹ ਇਕੱਲਾ ਹੈ ਜੀ, ਔਰ ਵੀ ਇਹਦੇ ਕੋਈ ਸਾਥੀ ਹੈ ਇਹਦੇ ਜੀ?
ਹਜੇ ਤਾਂ ਅੱਜ ਇਕੱਲਾ ਹੀ ਹੈ, ਪਰ ਹਜੇ ਹੁਣ ਦੇਖਦੇ ਹਾਂ ਵੀ ਕੋਈ ਹੋਰ ਵੀ ਨਾਲ ਇਹਦਾ ਹੋ ਸਕਦਾ ਕਿ।
ਆਪ ਹੀ ਨਾ ਕੋਈ ਆਦੀ ਹੈ ਨਸ਼ੇ ਨਸ਼ੇ ਦਾ ਜੀ?
ਇਹ ਅੱਜ ਅਸੀਂ ਇਹਦਾ ਡੋਪ ਟੈਸਟ ਕਰਾਵਾਂਗੇ, ਫਿਰ ਪਤਾ ਚੱਲੇਗਾ ਇਸ ਦਾ ਕੀ ਹੈਗਾ।